ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਦੀ ਪੁਰੀ ਵਿੱਚ ਆਨੰਦ ਹੋ ਰਿਹਾ ਸੀ। ਸੋਢੀ ਸੁਲਤਾਨ ਜਗ੍ਹਾ ਕਲਗੀ ਲਾ ਸ਼ਸਤਰ ਵਸਤਰ ਸਜਾ ਤਖਤ ਤੇ ਸ਼ੋਭਿਤ ਸਨ। ਇੱਕ ਪਾਸੇ ਸ਼ਸਤਰਧਾਰੀ ਸਿੱਖ ਸੈਨਾ ਬੈਠੀ ਸੀ, ਦੂਜੇ ਪਾਸੇ ਨਾਮ ਰਸੀਏ ਮਾਲਾ ਫੇਰ ਰਹੇ ਸਮਾਧੀਆਂ ਲਾਈ ਬੈਠੇ ਸਨ। ਸੰਗਤ ਸਾਰੀ ਜੁੜੀ ਹੋਈ ਸੀ। ਲੋਢੇ ਵੇਲੇ ਦਾ ਦੀਵਾਨ ਸਜ ਰਿਹਾ ਸੀ। ਇੱਕ ਕਲੰਦਰ, ਜਿਹਦੇ ਕੋਲ ਬੜਾ ਵੱਡਾ ਰਿੱਛ ਫੜਿਆ ਹੋਇਆ ਸੀ, ਗੁਰੂ ਜੀ ਪਾਸੋਂ ਆਗਿਆ ਲੈ ਅੰਦਰ ਆ ਗਿਆ। ਰਿੱਛ ਨਾਲ ਕਲੋਲ ਕਰਨ ਲੱਗਾ। ਸੋਟੀ ਤੇ ਡੋਰੂ ਫੜਿਆ ਹੋਇਆ ਡੋਰੂ ਵਜਾਉਂਦਾ, ਸੋਟੀ ਮਾਰ ਰਿੱਛ ਭੁੜਕਾਉਂਦਾ, ਨਚਾਉਂਦਾ, ਉਸ ਨਾਲ ਘੋਲ ਕੁਸ਼ਤੀ ਕਰਦਾ, ਕਦੇ ਢਾਹ ਲੈਂਦਾ, ਕਦੇ ਢਹਿ ਜਾਂਦਾ। ਇਸ ਤਰ੍ਹਾਂ ਬੜਾ ਚਿਰ ਤਮਾਸ਼ਾ ਵਿਖਾਉਂਦਾ ਰਿਹਾ। ਗੁਰੂ ਮਹਾਰਾਜ ਤੇ ਚੌਰ ਕਰਨ ਵਾਲਾ ਭਾਈ ਕੀਰਤੀਆ ਵੇਖ ਵੇਖ ਬੜਾ ਖੁਸ਼ ਹੋ ਰਿਹਾ ਸੀ। ਗੁਰੂ ਮਹਾਰਾਜ ਕੋਲ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਏਡੀ ਵੱਡੀ ਦੇਹ ਵਾਲਾ, ਐਡੇ ਐਡੇ ਲੰਬੇ ਨਹੁੰ, ਇਹ ਦੁੱਖ ਦੇਣ ਵਾਲਾ, ਇਸ ਫੜ ਕਿਵੇਂ ਲਿਆ? ਕਿਹੜੇ ਪਾਪਾਂ ਦਾ ਫਲ ਕਰਕੇ ਇਸ ਨੂੰ ਇਹ ਜੂਨ ਪਾਈ ਹੈ? ਕਉ ਕਰ ਕਰ ਐਸੀ ਗਤ ਹੋਈ, ਸ੍ਰੀ ਸਤਿਗੁਰ ਬਿਨ ਲਖੈ ਨ ਕੋਈ। ਸੁਣ ਕੇ ਸਤਿਗੁਰੂ ਜੀ ਮੁਸਕਰਾਏ। ਸੰਗਤ ਵਿੱਚ ਬੈਠਿਆਂ ਕਹਿਣ ਲੱਗੇ, ਕੀਰਤੀਆ, ਤੂੰ ਪਛਾਣਿਆ ਨਹੀਂ ਇਹ ਕੌਣ ਹੈ? ਇਸਨੇ ਪਾਪ ਕਰਮ ਦਾ ਫਲ ਪਾਇਆ ਹੈ। ਇਹ ਤੇਰਾ ਪਿਤਾ ਹੈ, ਸਿੱਖ ਦਾ ਸਰਾਪਿਆ ਹੋਇਆ। ਸੁਣ ਕੇ ਸਭ ਸੰਗਤ ਹੈਰਾਨ ਹੋ ਗਈ। ਕੀਰਤੀਆ ਕਹਿਣ ਲੱਗਾ, ਮਹਾਰਾਜ, ਮੇਰਾ ਪਿਤਾ ਸਦਾ ਆਪ ਜੀ ਦੇ ਪਿਤਾ ਪਾਸ ਰਹਿੰਦਾ ਸੀ, ਸੰਗਤਾਂ ਦੀਆਂ ਅਰਦਾਸਾਂ ਕਰਦਾ, ਜਿਹੜਾ ਕੋਈ ਪ੍ਰਸ਼ਾਦ ਚੜ੍ਹਾਵੇ ਉਹ ਵਰਤਾਉਂਦਾ। ਜਿਨ੍ਹਾਂ ਨੇ ਹਜ਼ਾਰਾਂ ਜੀਵਾਂ ਦੀ ਕਲਿਆਣ ਕੀਤੀ ਹੈ, ਉਹਨਾਂ ਦੀ ਦਿਨ ਰਾਤ ਸੇਵਾ ਕਰਕੇ ਜੇ ਇਹ ਫਲ ਮਿਲਿਆ ਹੈ, ਮਨੁੱਖ ਤੋਂ ਰਿੱਛ ਜੂਨ ਮਿਲੀ ਹੈ। ਸੇਵਾ ਕਰਨ ਤੋਂ ਤਾਂ ਉੱਤਮ ਪਦਵੀ ਮੁਕਤੀ ਮਿਲਣੀ ਚਾਹੀਦੀ ਹੈ। ਜੇ ਸੇਵਾ ਦਾ ਫਲ ਉਲਟਾ ਮਿਲਣਾ ਹੈ ਤਾਂ ਕੌਣ ਸੇਵਾ ਕਰੇਗਾ? ਆਪ ਸਿੱਖਾਂ ਦਾ ਆਸਰਾ ਹੋ, ਕੀ ਕਾਰਨ ਹੋ ਗਿਆ ਉਹ ਕਿਰਪਾ ਕਰਕੇ ਦੱਸੋ। ਸ੍ਰੀ ਦਸ਼ਮੇਸ਼ ਪਿਤਾ ਜੀ ਨੇ ਸਾਰਿਆਂ ਨੂੰ ਸਮਝਾਉਣ ਵਾਸਤੇ ਆਖਿਆ, ਇਹ ਸ਼ਰਧਾ ਤੇ ਅਸ਼ਰਧਾ ਦਾ ਫਲ ਹੈ। ਜਿਵੇਂ ਗੁਰਬਾਣੀ ਦਾ ਫੁਰਮਾਨ ਹੈ, ਸਤਿਗੁਰ ਨੋ ਜਿਹਾ ਕੋ ਇੱਛਦਾ ਤੇਹਾ ਫਲ ਪਾਏ ਕੋਏ, ਨਾਨਕ ਕਰਤਾ ਸਭ ਕਿਛ ਜਾਣਦਾ, ਜਿਦੂ ਕਿਛ ਗੁੱਝਾ ਨਾ ਹੋਏ। ਠੀਕ ਇਸੇ ਤਰ੍ਹਾਂ ਤੇਰਾ ਪਿਤਾ ਸੋਭਾ ਰਾਮ ਪ੍ਰਸ਼ਾਦ ਵਰਤਾ ਰਿਹਾ ਸੀ। ਗੁਰੂ ਘਰ ਵਿੱਚ ਰਹਿਣ ਕਰਕੇ ਵੀ ਇਸ ਨੇ ਮਨ ਦੀ ਮੈਲ ਦੂਰ ਨਹੀਂ ਕੀਤੀ ਸੀ, ਕ੍ਰੋਧ ਤੇ ਈਰਖਾ ਨੂੰ ਅੰਦਰੋਂ ਨਹੀਂ ਸੀ ਕੱਢਿਆ।
ਇਸ ਵਿੱਚ ਅਜੇ ਚੰਮ ਦ੍ਰਿਸ਼ਟੀ ਸੀ। ਚੰਗਾ ਚੰਮ ਵੇਖਣਾ, ਚੰਗੇ ਕੱਪੜੇ ਵੇਖਣੇ, ਵਿਤਕਰੇ ਨਾਲ ਪ੍ਰਸ਼ਾਦ ਵਰਤਾਉਣਾ। ਇੱਕ ਸ਼ਰਧਾਲੂ ਧੰਨਾ ਸਿੱਖ, ਧਿਆਨ ਸਿੰਘ ਜਿਸ ਦਾ ਨਾਮ ਸੀ, ਜਿਸ ਵਿੱਚ ਕਮਾਲ ਦੀ ਇਕਾਗਰਤਾ ਸੀ। ਧਿਆਨ ਸਿੱਧੀ ਹੋਣ ਤੇ ਵਾਕ ਸਿੱਧੀ ਹੋ ਜਾਂਦੀ ਹੈ। ਉਹ ਗੁੜ ਦਾ ਗੱਡਾ ਲੱਦੀ ਜਾ ਰਿਹਾ ਸੀ। ਰਸਤੇ ਵਿੱਚ ਗੁਰੂ ਮਹਾਰਾਜ ਦਾ ਡੇਰਾ ਉਤਰਿਆ। ਵੇਖ ਸਿਦਕਵਾਨ ਇੱਕ ਰੋੜੀ ਭੇਲੀ ਗੁੜ ਦੀ ਲੈ ਕੇ ਮੱਥਾ ਟੇਕਣ ਆ ਗਿਆ। ਕੁਦਰਤੀ ਗੱਲ ਸੀ, ਗੱਡੇ ਦੇ ਪਹੀਆਂ ਤੇ ਬੈਲਾਂ ਨਾਲ ਘੱਟਾ ਉੱਡ ਉੱਡ ਕੇ ਦਾੜ੍ਹਾ ਤੇ ਸਰੀਰ ਦੇ ਕੱਪੜਿਆਂ ਤੇ ਮਿੱਟੀ ਪਈ ਹੋਈ ਸੀ, ਪਰ ਅਵਸਥਾ ਸਿੱਖ ਦੀ ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ ਵਾਲੀ ਸੀ। ਤੇਰਾ ਪਿਤਾ ਧਿਆਨ ਸਿੱਧ ਪੁਰਖ ਨਹੀਂ ਸੀ, ਤਮੋ ਗੁਣੀ ਬਿਰਤੀ ਵਿੱਚ ਸੀ। ਸਿੱਖ ਨੇ ਭੇਲੀ ਗੁੜ ਦੀ ਰੱਖ ਕੇ ਸਤਿਗੁਰਾਂ ਨੂੰ ਮੱਥਾ ਟੇਕਿਆ। ਗੱਡਾ ਲੀਹ ਵਿੱਚ ਚੱਲਦਾ ਛੱਡ ਆਇਆ ਸੀ। ਅੱਗੇ ਤੇਰੇ ਪਿਤਾ ਜੀ ਪ੍ਰਸ਼ਾਦ ਵਰਤਾ ਰਹੇ ਸਨ। ਸਿੱਖ ਨੇ ਅੱਗੇ ਹੋ ਕੇ ਪ੍ਰਸ਼ਾਦ ਮੰਗਿਆ। ਤੇਰੇ ਪਿਤਾ ਨੇ ਨਾ ਸੁਣਿਆ ਜਾਂ ਲਾਪਰਵਾਹੀ ਕੀਤੀ। ਸਿੱਖ ਨੇ ਫਿਰ ਅੱਗੇ ਹੋ ਕੇ ਪ੍ਰਸ਼ਾਦ ਲਈ ਆਖਿਆ, ਜਿਸ ਪ੍ਰਸ਼ਾਦ ਨੂੰ ਰਸਨੀ ਲਾਉਣ ਨਾਲ ਜੀਵਨ ਪਵਿੱਤਰ ਹੋ ਜਾਂਦਾ ਹੈ। ਤੇਰੇ ਪਿਤਾ ਨੇ ਸਿੱਖ ਨੂੰ ਕ੍ਰੋਧ ਨਾਲ ਝਿੜਕਿਆ, ਤਾੜਨਾ ਕੀਤੀ। ਰੀਛ ਬੇਸ ਕਰਕੇ ਮਤ ਮੂੜਾ, ਕਿਉ ਸਭ ਪਰ ਤੂੰ ਹੋਤ ਅਰੂੜਾ। ਪਰਾਂ ਖੜਾ ਰਹੋ। ਇਸ ਤਰ੍ਹਾਂ ਸਿੱਖ ਦਾ ਨਿਰਾਦਰ ਕੀਤਾ। ਉਸ ਸ਼ਰਧਾਲੂ ਨੇ ਕਿਣਕਾ ਡਿੱਗਾ ਚੁੱਕ ਕੇ ਰਸਨੀ ਲਾ ਲਿਆ। ਕਹਿਣ ਲੱਗਾ, ਭਾਈ ਰਿੱਛ ਤੂੰ ਹੋਵੇਂਗਾ, ਮੈਂ ਤਾਂ ਗੁਰੂ ਕਾ ਸਿੱਖ ਹਾਂ। ਇਹ ਆਖ ਕੇ ਸਿੱਖ ਗੱਡੇ ਮਗਰ ਚਲਾ ਗਿਆ। ਉਸ ਦੇ ਵਾਕ ਕਹੇ ਦਾ ਫਲ ਇਹ ਰਿੱਛ ਬਣਿਆ। ਇਹ ਗੁਰੂ ਘਰ ਵਿੱਚ ਰਹਿ ਕੇ ਅਸ਼ਰਧਕ ਸੀ। ਉਹ ਦਸਾਂ ਨਵਾਂ ਦੀ ਕਮਾਈ ਕਰਕੇ ਗੁਰੂ ਘਰ ਦਾ ਦਸਵੰਧ ਦੇਣ ਵਾਲਾ ਅਤੀ ਸ਼ਰਧਾ ਵਾਲਾ ਸੀ। ਹਾਲਾਂਕਿ ਗੁਰੂ ਚਰਨਾਂ ਵਿੱਚ ਰਹਿ ਕੇ ਸੇਵਾ ਕਰਨ ਵਾਲੇ ਵਿੱਚ ਨਿਮਰਤਾ ਅਤੇ ਸ਼ਰਧਾ ਹੋਣੀ ਬੜੀ ਜ਼ਰੂਰੀ ਹੈ। ਸੇਵਾ ਤਾਂ ਹੀ ਸਫਲ ਹੁੰਦੀ ਹੈ। ਸੇਵਾ ਦਾ ਹੰਕਾਰ ਮਨ ਨਿਰਮਲ ਨਹੀਂ ਹੋਣ ਦਿੰਦਾ, ਨਾ ਫਲ ਮਿਲਦਾ ਹੈ। ਤਾਂ ਭਾਈ ਕੀਰਤੀਏ ਨੇ ਗਲ ਵਿੱਚ ਪੱਲਾ ਪਾ ਕੇ ਆਖਿਆ, ਮਹਾਰਾਜ ਮੇਰੇ ਪਿਤਾ ਦੀ ਭੁੱਲ ਮਾਫ ਕਰੋ, ਇਹ ਦੁੱਖ ਕੱਟ ਕੇ ਮੁਕਤ ਕਰੋ। ਕਿਰਪਾਲੂ ਸਤਿਗੁਰਾਂ ਨੇ ਮਾਮੇ ਕਿਰਪਾਲ ਨੂੰ ਰਿੱਛ ਮੁੱਲ ਲੈਣ ਲਈ ਘੱਲਿਆ। ਪਹਿਲਾਂ ਤਾਂ ਕਲੰਦਰ ਮੰਨੇ ਨਾ, ਫਿਰ ਦੋ ਸੌ ਰੁਪਇਆ ਮੰਗਿਆ। ਜਦੋਂ ਦੇਣ ਲੱਗੇ ਰਕਮ ਲਵੇ ਨਾ, ਮੁੱਕਰ ਗਿਆ। ਗੁਰੂ ਜੀ ਦੇ ਹੁਕਮ ਨਾਲ ਸਿੱਖਾਂ ਨੇ ਖੋਹ ਲਿਆ। ਰਾਤ ਬੱਧਾ ਰਿਹਾ। ਸਵੇਰੇ ਸਤਿਗੁਰਾਂ ਨੇ ਇੱਕ ਸੌ ਰੁਪਏ ਦਾ ਤ੍ਰਿਹਾਵਲ ਪ੍ਰਸ਼ਾਦ ਕਰਵਾਇਆ, ਸੁੱਚ ਨਾਲ ਅਰਦਾਸ ਕਰਵਾਈ ਅਤੇ ਪ੍ਰਸ਼ਾਦ ਰਿੱਛ ਦੇ ਮੂੰਹ ਨੂੰ ਲਾਇਆ ਅਤੇ ਪ੍ਰਸ਼ਾਦ ਛਕਦਿਆਂ ਹੀ ਰਿੱਛ ਮੁਕਤ ਹੋ ਗਿਆ। ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਗਿਆਨ ਪ੍ਰਾਪਤ ਕਰਨ ਦੀ ਲੋੜ ਹੈ, ਕ੍ਰੋਧ ਵਸ ਹੋ ਕੇ ਕਿਸੇ ਗੁਰਸਿੱਖ ਸੰਤ ਪ੍ਰਾਣੀ ਮਾਤਰ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ।